13 ਦੇ ਮਾਮਲੇ ਦੇ ਵਿੱਚ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ 4 ਸਾਲ ਦੀ ਸਜ਼ਾ ਹੋ ਚੁੱਕੀ ਹੈ। 10 ਤਰੀਕ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਅੱਜ ਦੀ ਤਰੀਕ ਰੱਖੀ ਗਈ ਸੀ। ਅੱਜ ਸਵੇਰ ਤੋਂ ਹੀ ਬਹਿਸ ਚੱਲੀ। ਬਹਿਸ ਦੇ ਵਿੱਚ ਮਨਜਿੰਦਰ ਸਿੰਘ ਲਾਲਪੁਰਾ ਦੇ ਵਕੀਲ ਵੱਲੋਂ ਵੀ ਬਹੁਤ ਸਾਰੀਆਂ ਦਲੀਲਾਂ ਦਿੱਤੀਆਂ ਗਈਆਂ ਅਤੇ ਲੜਕੀ ਦੇ ਵਕੀਲ ਦੇ ਵੱਲੋਂ ਵੀ ਬਹੁਤ ਸਾਰੀਆਂ ਦਲੀਲਾਂ ਦਿੱਤੀਆਂ ਗਈਆਂ ਸੀ, ਪਰ ਆਖਰਕਾਰ ਆ ਕੇ ਮਾਣਯੋਗ ਜੱਜ ਸਾਹਿਬ ਦੇ ਵੱਲੋਂ 4 ਸਾਲ ਦੀ ਸਜ਼ਾ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਸੁਣਾ ਦਿੱਤੀ ਗਈ ਹੈ। ਹੁਣ ਇਹ 4 ਸਾਲ ਦੀ ਸਜ਼ਾ ਕਿਸ ਕੈਟਾਗਰੀ ਦੇ ਵਿੱਚ ਕਿਹੜੀਆਂ-ਕਿਹੜੀਆਂ ਧਾਰਾਵਾਂ ਦੇ ਤਹਿਤ ਸੁਣਾਈ ਗਈ ਹੈ, ਇਹ ਅਜੇ ਡਿਟੇਲ ਦੇ ਵਿੱਚ ਆਉਣਾ ਬਾਕੀ ਹੈ। ਪਰ ਇਹ ਗੱਲ ਤੁਹਾਨੂੰ ਅਜੇ ਦੱਸ ਦਈਏ, ਪਹਿਲੀ ਇਨਫੋਰਮੇਸ਼ਨ, ਬਾਕੀ ਜਿਹੜੇ ਨਾਲ ਦੇ ਨੇ ਉਹਨਾਂ ਨੂੰ ਕਿੰਨੀ ਸਜ਼ਾ ਹੋਈ ਹੈ ਉਸ ਦੇ ਬਾਰੇ ਅਜੇ ਨਹੀਂ ਪਤਾ, ਪਰ ਫਿਲਹਾਲ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ 4 ਸਾਲ ਦੀ ਸਜ਼ਾ ਹੋ ਚੁੱਕੀ ਹੈ। ਇਹਨਾਂ ਦੇ ਨਾਲ ਦੇ ਸਾਥੀਆਂ ਨੂੰ ਕਿਵੇਂ ਦੀ ਸਜ਼ਾ ਹੋਈ ਹੈ ਜਾਂ ਉਹਨਾਂ ਨੂੰ ਕਿੰਨੀ ਕੁ ਸਜ਼ਾ ਹੋਈ ਹੈ, ਉਸ ਦੇ ਬਾਰੇ ਅਜੇ ਤੁਹਾਨੂੰ ਦੱਸਾਂਗੇ, ਪਰ 4 ਸਾਲ ਦੀ ਸਜ਼ਾ ਜਿਹੜੀ ਹੈ ਮਨਜਿੰਦਰ ਸਿੰਘ ਲਾਲਪੁਰਾ ਨੂੰ ਹੋ ਚੁੱਕੀ ਹੈ ਤੇ 12 ਸਾਲਾਂ ਬਾਅਦ ਮਨਜਿੰਦਰ ਸਿੰਘ ਲਾਲਪੁਰਾ ਨੂੰ 4 ਸਾਲ ਦੀ ਸਜ਼ਾ ਹੋ ਚੁੱਕੀ ਹੈ। ਕੀ ਹੁਣ ਉਹਨਾਂ ਦੀ MLA-ship ਰੱਦ ਹੋ ਜਾਵੇਗੀ? ਕੀ ਹੁਣ ਉਹ ਹਾਈ ਕੋਰਟ ਦਾ ਰੁਖ ਕਰਨਗੇ? ਅਜੇ ਇਸ ਦੀਆਂ ਉਹਨਾਂ ਦੇ ਵਕੀਲ ਵੱਲੋਂ ਕੀ ਦਲੀਲਾਂ ਦਿੱਤੀਆਂ ਜਾਣਗੀਆਂ, ਉਹਦੇ ਬਾਰੇ ਵੀ ਅਸੀਂ ਚਰਚਾ ਕਰਾਂਗੇ। ਪਰ 4 ਸਾਲ ਦੀ ਸਜ਼ਾ ਜਿਹੜੀ ਹੈ ਉਹ ਹੋ ਚੁੱਕੀ ਹੈ ਤੇ ਜੋ ਕੋਰਟ ਦੇ ਵਿੱਚ ਅੰਦਰ ਬਹਿਸ ਚੱਲੀ ਸੀ ਉਸ ਦੇ ਬਾਰੇ ਵੀ ਮੈਂ ਤੁਹਾਨੂੰ ਥੋੜਾ ਜਿਹਾ ਦੱਸਦਾ ਕਿ ਕੋਰਟ ਦੇ ਵਿੱਚ ਕਿਸ ਤਰੀਕੇ ਦੀ ਬਹਿਸ ਚੱਲੀ ਸੀ। ਕੋਰਟ ਦੇ ਵਿੱਚ ਮੈਡਮ ਚੱਬਾ ਹੈਗੇ ਨੇ ਜਿਹੜੇ ਮਨਜਿੰਦਰ ਸਿੰਘ ਲਾਲਪੁਰਾ ਦੇ ਵਕੀਲ ਨੇ, ਜਿਹੜੇ ਦੋਸ਼ੀ ਦੇ ਵਕੀਲ ਨੇ, ਉਹਨਾਂ ਨੇ ਇਹ ਗੱਲ ਆਖੀ ਸੀ ਕਿ ਇਹ ਇੱਕ 12 ਸਾਲ ਹੋ ਗਏ ਨੇ ਇਹਨਾਂ ਨੂੰ ਇਸ ਕੇਸ ਦੇ ਵਿੱਚ ਲੜਦਿਆਂ, ਇਸ ਕੇਸ ਦੇ ਵਿੱਚ ਇਹ ਕਾਫੀ ਹਰਾਸ ਹੋਏ ਨੇ। ਪਰ ਦੂਸਰੇ ਪਾਸੇ ਮਿਸਟਰ ਧਵਨ ਜਿਹੜੇ ਲੜਕੀ ਦੇ ਵਕੀਲ ਨੇ, ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਕਿ ਜੇ ਇਹ ਖੱਜਲ ਖਵਾਰ ਹੋ ਰਹੇ ਨੇ, ਉਸ ਤੋਂ ਵੱਧ ਜਿਹੜਾ ਵਾ ਲੜਕੀ ਵੀ ਖੱਜਲ ਖਵਾਰ ਹੋ ਰਹੀ ਹੈ। ਤਾਂ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਜੱਜ ਸਾਹਿਬ ਦੇ ਵੱਲੋਂ ਇਹ ਗੱਲ ਆਖੀ ਗਈ ਕਿ ਤੁਸੀਂ ਜਿਹੜੀ ਆ ਮੈਂ ਕਿਸੇ ਵੀ ਕਿਸਮ ਦਾ ਬਾਇਸ ਜਿਹੜਾ ਫੈਸਲਾ ਵਾ ਉਹ ਨਹੀਂ ਲਵਾਂਗਾ, ਮੇਰਾ ਇਸ ਤਰੀਕੇ ਦਾ ਸੁਭਾਅ ਨਹੀਂ ਆ, ਮੈਂ ਸਿਰਫ ਤੱਥਾਂ ਦੇ ਉੱਪਰ, ਫੈਕਟਸ ਦੇ ਉੱਪਰ ਹੀ ਫੈਸਲਾ ਸੁਣਾਵਾਂਗਾ। ਤੇ ਫੈਸਲਾ ਸੁਣਾਇਆ ਹੈ ਉਹਨਾਂ ਨੇ, MLA ਨੂੰ 4 ਸਾਲ ਦੀ ਸਜ਼ਾ ਹੋ ਚੁੱਕੀ ਹੈ। ਆਮ ਆਦਮੀ ਪਾਰਟੀ ਦੇ ਇੱਕ ਹੋਰ ਵਿਧਾਇਕ ਦੀ ਜਿਹੜੀ ਵਿਕਟ ਹੈ ਉਹ ਡਿੱਗ ਚੁੱਕੀ ਹੈ। ਕੀ ਹੁਣ ਖਡੂਰ ਸਾਹਿਬ ਹਲਕੇ ਦੇ ਵਿੱਚ ਇੱਕ ਹੋਰ ਜ਼ਿਮਨੀ ਚੋਣ ਹੋਣ ਜਾ ਰਹੀ ਹੈ? ਇਹ ਵੀ ਸਵਾਲ ਨੇ ਵੱਡੇ, ਕਿਉਂਕਿ ਜਿਹੜੀ ਇਸ ਤਰੀਕੇ ਦੀ 2 ਸਾਲ ਦੀ ਸਜ਼ਾ ਹੋਵੇ ਜਾਂ 2 ਸਾਲ ਤੋਂ ਵੱਧ ਦੀ ਸਜ਼ਾ ਹੋਵੇ ਤਾਂ 72 ਘੰਟਿਆਂ ਦੇ ਵਿੱਚ ਉਹ MLA-ship ਜਿਹੜੀ ਹੈ ਉਹ ਰੱਦ ਹੋ ਜਾਂਦੀ ਹੈ। ਕੀ ਹੁਣ ਮਨਜਿੰਦਰ ਸਿੰਘ ਲਾਲਪੁਰਾ ਦੀ MLA-ship ਰੱਦ ਹੋਣ ਵਾਲੀ ਹੈ? ਹੁਣ ਉਹਨਾਂ ਦੇ 4 ਸਾਲ ਜਿਹੜੀ ਸਜ਼ਾ ਆ ਉਹਨਾਂ ਨੂੰ ਹੋ ਚੁੱਕੀ ਹੈ ਤੇ ਬਹੁਤ ਸਾਰੇ ਲੋਕ ਜਿਹੜੇ ਨੇ ਉਹਨਾਂ ਦੇ ਸਾਥੀ ਨੇ ਉਹ ਵੀ ਪਹੁੰਚੇ ਸੀਗੇ ਤੇ ਉਹਨਾਂ ਨੂੰ ਲੋਕ ਜਿਹੜੇ ਨੇ ਉਹਨਾਂ ਦੇ ਹੱਕ ਦੇ ਵਿੱਚ ਪਹੁੰਚੇ ਸੀ। ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ ਵੀ ਕਿ ਮਨਜਿੰਦਰ ਸਿੰਘ ਲਾਲਪੁਰਾ ਨੂੰ 4 ਸਾਲ ਦੀ ਸਜ਼ਾ ਹੋ ਗਈ। ਸਰਦਾਰ ਸਾਹਿਬ, ਤੁਸੀਂ ਮਨਜਿੰਦਰ ਹੋਣਾ ਦੇ ਨਾਲ ਆਏ ਸੀਗੇ?
ਹਾਂਜੀ ਭਾਜੀ।
ਤੇ ਉਹਨਾਂ ਨੂੰ ਹੁਣ 4 ਸਾਲ ਦੀ ਸਜ਼ਾ ਹੋ ਗਈ ਹੈ, ਕੀ ਤੁਸੀਂ ਕੀ ਸੋਚ ਰਹੇ ਹੋ?
ਸਾਨੂੰ ਬਹੁਤ ਵੱਡਾ ਘਾਟਾ ਪਿਆ ਜੀ ਸਾਡੇ ਭਾਰੇ ਤੋਂ। ਇਸ ਵਕਤ ਨਾ ਜਿਹੜਾ ਸਾਡਾ ਇਲਾਕਾ ਇਹ ਖਾਲੀ ਹੋ ਗਿਆ, ਸੁੰਨਾ ਹੋ ਗਿਆ। ਸਾਨੂੰ ਉਹਨਾਂ ਦੇ ਬਗੈਰ ਜਿਸ ਤਰ੍ਹਾਂ ਦੇ ਹੁੰਦੇ ਆ ਵੀ ਜਿੱਦਣ ਤੋਂ ਉਹਨਾਂ ਨੂੰ ਪਰਸੋਂ ਚੌਥ ਤੋਂ ਲੈ ਕੇ ਅੱਜ ਤੱਕ ਦਾ ਜਿਹੜਾ ਦੁੱਖ ਆ, ਉਹ ਅਸੀਂ ਦੁੱਖ ਪਹਿਲਾਂ ਹੀ ਨਹੀਂ ਜਾਣਦਾ, ਪਰ ਆਹ ਜਿਹੜਾ ਦੁੱਖ ਆ ਸਾਨੂੰ ਬਹੁਤ ਵੱਡਾ ਦੁੱਖ ਆਇਆ। ਇਹ ਦੁੱਖ ਅਸੀਂ ਵੇਖ ਕੇ ਜਰਦੇ ਨਹੀਂ, ਸਾਨੂੰ ਬਹੁਤ ਹੀ ਜ਼ਿਆਦਾ ਘਾਟਾ ਪਿਆ।
ਦੂਸਰੇ ਪਾਸੇ ਇਹ ਵੀ ਪੱਖ ਸੋਚ ਰਹੇ ਹੋ ਕਿ ਲੜਕੀ ਨੂੰ ਇਨਸਾਫ ਮਿਲਿਆ, ਜਿਹੜੇ ਕੱਪੜੇ ਪਾੜੇ, ਛੇੜਛਾੜ ਕੀਤੀ ਮਨਜਿੰਦਰ ਨੇ, ਉਹ ਆਪ ਮਿਲ ਗਿਆ?
ਹਾਂਜੀ, ਇਨਸਾਫ ਮਿਲ ਗਿਆ, ਪਰ ਇਨਸਾਫ ਜਾਇਜ਼ ਜਾਇਜ਼ ਮਿਲ ਜਾਂਦਾ ਤੇ ਅਸੀਂ ਮਾਨਯੋਗ ਨੂੰ ਦਾ ਇਸ ਗੱਲ ਨੂੰ ਨੌਲਦੇ ਨਹੀਂ ਵੀ ਉਹਨਾਂ ਨੇ ਗਲਤ ਕੀਤਾ, ਪਰ ਨਹੀਂ, ਜੋ ਆ ਦੋਵਾਂ ਤਰ੍ਹਾਂ ਨੂੰ ਇਨਸਾਫ ਸਹੀ ਸਹੀ ਮਿਲ ਜਾਂਦਾ, ਕੋਈ ਸਾਲ ਖੰਡ ਸਜ਼ਾ ਇਹਨਾਂ ਨੂੰ ਮਿਲ ਜਾਂਦੀ ਤੇ ਜਿਹੜੀ ਬਾਕੀ ਸੀ ਉਹਨਾਂ ਦੀ ਜਿਹੜੀ ਸ਼ੀਟ ਸੀ ਉਹ ਵੀ ਐਵੇਂ ਚੱਲਦੀ ਰਹਿੰਦੀ। ਸਾਨੂੰ ਆ ਇਲਾਕੇ ਨੂੰ ਜਿੰਨਾ ਘਾਟਾ ਪੈ ਗਿਆ ਵਾ, ਇਹ ਅਸੀਂ ਘਾਟਾ ਜਰ ਨਹੀਂ ਸਕਦੇ, ਸਾਨੂੰ ਬਹੁਤ ਔਖਾ ਹੋ ਗਿਆ।